ਲੈ ਵੀ ਮੰਨ ਲਓ ਵਲੌਗ ਤੇ ਅਸੀਂ ਕਰਨ ਲੱਗੇ ਹਾਂ ਸ਼ੁਰੂਆਤ। ਅੱਜ ਅਸੀਂ ਆ ਖਾਲ ਤੋਂ ਇੱਟਾਂ ਚੱਕੀ ਜਾਂਦੇ ਸੀ, ਸਾਰੇ ਦੁਪਹਿਰੇ ਦੀਆਂ ਦਸ ਗੇੜੇ ਲੈ ਗਏ ਆ, ਪੰਜ ਹੋਰ ਬੰਦੇ ਤੇ ਪੰਜ ਸੇਮਾ ਯਾਰ। ਆ ਉਹਦਾ ਮੁੰਡਾ ਫਿਰਦਾ, ਮੁੰਡਾ ਆਖਦਾ ਹੁਣ ਹੀ ਲੱਗਿਆ ਯਾਰ ਇਹ ਇਹ ਨਾ ਵਿਹਲਾ ਹੀ ਬੈਠਾ ਰਿਹਾ ਪਹਿਲਾਂ,
ਸਾਰੀ ਦਿਹਾੜੀ ਲੱਗਿਆ
ਸਾਰੀ ਦਿਹਾੜੀ ਵਿਹਲਾ ਹੀ ਸੀਗਾ, ਹੁਣ ਠੰਡਾ ਹੋਇਆ ਤੇ ਹੁਣ ਲੱਗਿਆ।
ਹੁਣ ਦੀ ਹਾਲਤ ਲੱਗਦੀ ਆ।
ਅੱਜ ਪੰਤਾਲੀ ਡਿਗਰੀ ਟੈਂਪਰੇਚਰ ਸੀ ਤੇ ਆ ਦੋ ਬੰਦੇ ਨੇ ਬਈ ਦਸ ਗੇੜੇ ਭਰਤੇ ਇੱਟਾਂ ਦੇ,
ਦੁਪਹਿਰੇ ਵੀ ਲੱਗਾ ਰਿਹਾ
ਪੰਜ ਹੋਰ ਬੰਦੇ ਤੇ ਤੇ ਪੰਜ ਆਪਣੇ। ਇਹ ਕਿੰਨਾ ਖਾਲ ਹੋਊਗਾ ਲੰਮਾ ਅੱਜ ਆਪਾਂ ਜਿਹੜਾ ਪੱਟਿਆ? ਲੰਮਾ ਕਿੰਨਾ ਹੋਊ? ਪੰਜ ਪੰਜ ਕਿੱਲੇ ਹੋਊਗਾ ਹੈ? ਤਿੰਨ ਕਿੱਲੇ ਲਾਵਾ ਨਾ। ਹਾਂ, ਤਿੰਨ ਕੁ ਕਿੱਲੇ ਆ। ਇਹ ਕਿਸੇ ਦੇ ਬੰਦੇ ਦੇ ਹੋਰ ਦਾ ਵਾਹਣ ਸੀਗਾ ਤੇ ਉੱਥੋਂ ਆਪਾਂ ਖਾਲ ਦੀ ਇੱਟ ਆਹ ਸੇਮਾ, ਇਹ ਸੇਮੇ ਦਾ ਮੁੰਡਾ ਸੱਚ, ਇਹਨਾਂ ਵਾਸਤੇ ਲੈ ਕੇ ਚੱਲੇ ਆ ਇੱਟ। ਕਿੰਨੀ ਇੱਟ ਨਿਕਲੇ ਆਉਂਦੀ ਹੋਊਗੀ ਇੱਕ ਗੇੜੇ ਦੇ ਅੰਦਾਜ਼ਾ ਯਾਰ? ਹਜ਼ਾਰ ਤਾਂ ਪੈ ਜਾਂਦੀ ਆਰਾਮ ਦੇ ਨਾਲ ਨਾ ਖੁੱਲੀ ਇੱਟ, ਮਾੜੀ ਮੋਟੀ ਜ਼ਿਆਦਾ ਪੈ ਜਾਂਦੀ ਹੋਣੀ ਆ। ਹਾਂ, ਟੀਸੀ ਕੱਢ ਦੇ ਤਾਂ ਬਾਰਾਂ ਸੌ ਪੈ ਜਾਂਦੀ ਹੋਣੀ ਆ, ਬਾਰਾਂ ਤੇਰਾਂ ਸੌ ਪੈ ਜਾਂਦੀ ਹੋਣੀ ਆ। ਅੱਜ ਗਰਮੀ ਇੰਨੀ ਸੀ ਬਈ ਤੇ ਜਦੋਂ ਠੰਡਾ ਹੋਇਆ ਉਦੋਂ ਬੰਦੇ ਗਰਮ ਹੋਣ ਲੱਗ ਪਏ ਕਿ ਨਹੀਂ, ਮਤਲਬ ਸਮਾਨ ਗਰਮ ਮੰਗਾਉਣ ਲੱਗ ਪਏ। ਤੋਰਾ ਟਰੈਕਟਰ, ਹਾਂ ਹਾਂ, ਪਟੀਸ਼ਨ ਭੰਨੇ ਜਾਣਗੇ ਤੇ ਹੋਰ ਸੌਖਾ ਹੋ ਜੂ ਕੰਮ। ਲੈ ਮੈਂ ਓਏ ਆ ਚੱਕ, ਓਏ ਗਲਾਸ ਚੱਕ, ਵਾਟਰ ਕੂਲਰ ਵੀ ਚੱਕ ਲਾ,
ਜਾਣ ਦੇ।
ਜਾਂ ਨਾਲ ਬਹਿ ਜਾ, ਆ ਜਾ ਫਿਰ ਵਾਟਰ ਕੂਲਰ ਨੂੰ ਫੜ ਕੇ ਟੁੱਟ ਨਾ ਜਾਵੇ ਥੱਲੇ ਡਿੱਗ ਕੇ। ਮੈਂ ਮਾਰਦਾ ਸੈਲਫ।
ਨਵਾਂ ਲਿਆ ਕੇ ਦੇ, ਨਵਾਂ ਲੈ ਕੇ ਦੇ।
ਹੂੰ ਨਵਾਂ ਨਾ ਲਿਆ ਕੇ ਦੇ ਦੇ। ਉਹ ਤੇਰਾ ਭਲਾ ਹੋ ਜਾ, ਸੈਲਫ ਨਾਲ ਹੀ ਚੱਲ ਪਈ, ਸੈਲਫ ਨਾਲ ਚੱਲ ਪਈ। ਗਾਂ ਹੀ ਕਰਨੀ ਨਾ ਕੱਲੀ। ਆ ਚੱਕੀ ਯਾਰ ਅੱਗੋਂ ਆ ਕੇ, ਆ ਨਾਲ ਨੂੰ ਲੱਗ ਜਾਣੇ ਇੱਟਾਂ ਹੀ ਚੱਕਦੇ ਅੱਗੋਂ, ਜਮਾ ਨਾਲ ਨੂੰ ਲਾ ਦੂੰਗਾ ਟਰਾਲੀ। ਬਹੁਤ ਆ, ਨੇੜੇ ਰੱਖ ਗਾਂ ਤਾਂ ਫਿਰ ਕਰ ਲਾਂਗੇ ਆਪਾਂ। ਇੱਕ ਗੇੜਾ ਹੋਰ ਲੱਗ ਜੂਗਾ, ਉਸ ਤੋਂ ਬਾਅਦ ਸਾਡੇ ਬੈੱਡ 'ਚ ਹੋਣਗੇ ਵੀ ਇਹ ਤੇ ਜਿਹੜਾ ਖਾਲ ਦਾ ਬੈੱਡ ਆ ਉਹ 'ਚ ਤਿੰਨ ਗੇੜੇ ਆਰਾਮ ਨਾਲ ਹੋਣਗੇ।
ਕੰਡੇ ਬਹੁਤ ਆ ਇਹਦੇ 'ਚ ਯਾਰ। ਆਹ ਆਹ ਹਨਾ, ਇਹ ਆਹ ਜਿਹੜੀ ਆ ਬੂਟੀ ਜੀ।
ਕੋਈ ਸਿਆਪਾ ਭੈਣ ਸਾਲੇ ਉਹਦੇ ਕਰਨੀ ਤੇ ਟਨ ਚੁੱਕੀ ਨਹੀਂ।
ਹਾਂ, ਆਹ ਮੁੰਡੇ ਨੇ ਅੱਜ ਬਹੁਤ ਸਾਰੀ ਦਿਹਾੜੀ ਬਈ ਬਹੁਤ ਜ਼ਿਆਦਾ ਇਹਨੇ ਨਜ਼ਾਰੇ ਲਏ ਆ, ਕੰਮ ਨਹੀਂ ਕੀਤਾ ਇਹਨੇ ਇੱਕ ਡੱਕਾ ਹੀ। ਇਹਨੇ ਬਹੁਤ ਕੰਮ ਕੀਤਾ ਨਾ ਬਾਈ ਇਹਨੇ। ਹਾਂ, ਰੋਟੀਆਂ ਹੀ ਚੱਬੀਆਂ ਇਹਨੇ। ਪਤਾ ਅੰਦਰ ਰੋਟੀ ਵੀ ਨਹੀਂ ਘਰੋਂ ਖਾ ਕੇ ਆਇਆ, ਰੋਟੀ ਵੀ ਖੇਤ ਹੀ ਆ ਕੇ ਖਾਧੀ ਇਹਨੇ।
ਇਹ ਵਧੀਆ ਲੱਗਦੀ ਆ।
ਵਧੀਆ ਤਾਂ ਲੱਗਦੀ ਆ
ਲੈ ਯਾਰ, ਹਥੌੜਾ ਮੈਂ ਲੈ ਕੇ ਆਇਆ ਸੀ, ਹਥੌੜਾ ਕਿੱਥੇ?
ਥੋੜਾ ਹੋਵੇ।
ਚੱਲ ਕੋਈ ਨਹੀਂ, ਤੋੜ ਲਓ।
ਅੱਜ ਮੱਕੀਆਂ ਤਾਂ ਬਈ ਇਕੱਠੀਆਂ ਕਰ ਦਿੱਤੀਆਂ, ਇੰਨੀ ਗਰਮੀ ਸੀ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ।
ਪੰਤਾਲੀ ਛਿਆਲੀ ਡਿਗਰੀ ਚ ਨਿਆਰੇ ਲੈ।
ਹੂੰ ਬਈ ਆਪਾਂ ਤਾਂ, ਮੈਂ ਨਾ ਜਦੋਂ ਘਰੇ ਗਿਆ ਸੀ ਨਾ ਤੇ ਇੰਨੀ ਗਰਮੀ ਲੱਗੀ, ਉਨੀ ਗਰਮੀ ਆਪਾਂ ਨੂੰ ਇੱਥੇ ਨਹੀਂ ਲੱਗੀ ਕਿ ਜਿੰਨੀ ਆਪਾਂ ਨੂੰ ਘਰੇ ਲੱਗੀ। ਕਿਉਂ ਖੁੱਲ੍ਹੇ 'ਚ ਹਵਾ, ਵਾਕਈ ਉਹਦੀ ਗੱਲ ਸਹੀ ਹੈ ਵੀ ਖੁੱਲ੍ਹੇ 'ਚ ਹਵਾ ਬਹੁਤ ਆਈ ਜਾਂਦੀ ਹੈ।
ਹੁਣ ਫੇਰ ਗਲਤ ਹੋ ਜੂ। ਕੰਡੇ
ਕਿਵੇਂ
ਕੰਡੇ ਭੈਣ ਮਤਲਬ
ਆ ਚੱਕਾ ਵਿਖਾਈ ਕੰਡੇ ਜੇ ਕਿ ਵੇਖ ਖਾਈਏ ਆਪਾਂ ਦਰਸ਼ਕਾਂ ਨੂੰ। ਆਹ ਕੰਡੇ ਆ
ਕੰਡੇ ਪਏ ਸਾਰੇ।
ਇਹ ਨਾ ਪੁਰਾਣੇ ਸਮਿਆਂ 'ਚ, ਹੁਣ ਤਾਂ ਚੱਲ ਵਾਹਣ ਬਣ ਗਏ, ਡੈਡੀ ਹਰੀ ਦੱਸਦੇ ਹੁੰਦੇ ਆ, ਆਹ ਹੀ ਸੀਗੇ ਆਪਣੇ ਸਾਰੇ ਇੱਥੇ ਟਿੱਬੇ ਪਏ ਸੀ, ਰੇਤਾ ਸੀਗਾ ਪੂਰਾ। ਹੁਣ ਤਾਂ ਟਿੱਬੇ ਬਹੁਤ ਘੱਟ ਗਏ ਆਪਣੇ। ਇਹ ਸਾਰਾ ਨਾ ਆਹ ਟਰਾਲੀ ਜਿੰਨਾ ਜਿੰਨਾ ਉੱਚਾ ਮਿੱਟ ਪਿਆ ਸੀ ਇੱਥੇ, ਤੇ ਕਿਰਾਏ ਲਾ ਲਾ ਕੇ ਆਹ ਬੂਟੀ ਜਿਹੜੀ ਹੁਣ ਵੱਜੀ ਜਾਂਦੀ ਇਹ ਤਾਂ ਬਹੁਤ ਹੁੰਦੀ ਸੀ। ਤੁਹਾਡੇ ਯਾਰ ਪੱਥਰ ਵੀ ਉਧਰ ਏਰੀਏ 'ਚ ਹੈ?
ਬੱਦੂ।
ਪੱਥਰ ਬਹੁਤ ਵੱਡੇ ਵੱਡੇ।
ਹਾਂ
ਉਹ ਵੱਡਾ ਟਿੱਬਾ ਹੈ ਨਾ, ਇਤਨਾ ਇਤਨਾ ਬੜਾ ਇੱਕ ਪੱਥਰ।
ਹਾਂ, ਪੱਥਰ ਆ, ਹਾਂ
ਇੱਕ ਹੀ ਪੱਥਰ ਉੱਡਾ ਵੱਡਾ।
ਇੱਕ ਪੱਥਰ ਹੀ ਉੱਡਾ ਹੁੰਦਾ, ਤਾਂ ਹੀ ਫਿਰ ਤੁਹਾਡਾ ਕੰਮ ਗਿੱਝੇ ਨਾ, ਜਿਵੇਂ ਆਪਾਂ ਸਾਰੀ ਦਿਹਾੜੀ ਅੱਜ ਇੱਟਾਂ ਚੱਕੀ ਗਏ ਆ। ਨਹੀਂ ਜਿਹੜੇ ਇੱਥੋਂ ਵਾਲੇ ਬੰਦੇ ਆ ਉਹ ਇੱਟ ਦੇ ਨਾਲ ਹੱਥ ਛਿੱਲੇ ਜਾਂਦੇ ਆ, ਤੁਹਾਡੇ ਹੱਥ ਵੀ ਪੱਕੇ ਆ ਤੇ ਜਾਂ ਬਾਕੀ ਪੱਥਰ ਪੁੱਥਰ ਦਾ ਕੰਮ ਕਰਦੇ ਰਹੇ ਨਾ ਉੱਥੇ।
ਹੂੰ ਭੰਨੋ।
ਹਾਂ ਬੰਨ ਵੱਡਾ ਪਟੀਸ਼ਨ ਹੈ ਨਾ ਇਹ ਆ ਮੂੰਹੇ ਇਹਦਾ ਕਰਕੇ ਮੈਂ ਕਿਹਾ ਇਹ ਨਾ ਟੁੱਟ ਜੇ ਉਦੋਂ ਹਲਾਂ ਨਾਲ, ਤੇ ਨਹੀਂ ਤਾਂ ਇਹਨੂੰ ਜਮਾਂ ਫੁੱਟ ਜਾਣਾ ਸੀ ਇਹਨੇ, ਉਦੋਂ ਮਾੜਾ ਜਿਹੀ ਟੱਕਰ ਹੀ ਲਾਈ ਇਹਨੂੰ।